ਅੱਜ ਲੋੜ ਐ ਪੰਜਾਬ ਨੂੰ ਬਚਾਉਣ ਦੀ ਐ ਜਾਂ ਮੁੱਖ ਮੰਤਰੀ ਨਲਾਇਕ ਮਿਲਿਆ ਪਿਛਲੇ 2 ਦਿਨਾਂ ਦਾ ਜਦੋਂ ਮੈਂ ਕਹਿ ਰਿਹਾ ਸੀ ਕਿ ਤਾਮਲ ਲੱਡੂ ਗਿਆ ਹੁਣੀ ਵਾਪਸ ਆਇਆ ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ ਤੇ ਕਹਿ ਇੱਕ ਉਥੇ ਕਹੀ ਜਾਂਦਾ ਸੀ ਲੋਕਾਂ ਕੋਲੇ ਤਾਂ ਜਾਂਦਾ ਨਹੀਂ ਚਾਰੇ ਪਾਸੇ ਪੁਲਸਾ ਘੇਰਾ ਪਾਇਆ ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ ਥੋੜਾ ਇੰਤਜ਼ਾਮ ਹੈਲੀਕਾਪਟਰ ਕਰੂਗਾ ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦਊਗਾ ਹੜ ਹੜ ਲਾਇਏ ਪਏ ਲੋਕੀ ਡੁੱਬੇ ਪਏ ਹੁਣ ਹੈਲੀਕਾਪਟਰ ਪਾਣੀ ਤੇ ਉਤਰ ਨਹੀਂ ਸਕਦਾ ਕਹਿੰਦਾ ਜੀ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ 92 ਸੀਟਾ ਜਤਾ ਕੇ ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜਾਂ ਵਾਸਤੇ ਸਹਾਇਤਾ ਕਰਨ ਵਾਸਤੇ ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ ਮੈਂ ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ ਉਹਨੂੰ ਐਂ ਨਹੀਂ ਪਤਾ ਕਿ ਲੋਕਾਂ ਦੀ ਲੋਕ ਕੀ ਲੋਕਾਂ ਦੀ ਲੋੜ ਕੀ ਹੈ ਸਮੱਸਿਆ ਕੀ ਹੈ ਉਹ ਜਿਹੜੇ ਪਿੰਡ ਜਾਂਦਾ ਆਪਣੇ ਦੋ ਵਰਕਰਾਂ ਨੂੰ ਇਕੱਲੇ ਜਿਹੜੇ ਪੱਕੇ ਹੁੰਦੇ ਉਹਨਾਂ ਨੂੰ ਲਾਉਂਦੇ ਆ ਬਾਕੀ ਸਾਰੇ ਪਿੰਡਾਂ 'ਚ ਕਰਫਿਊ ਲਾ ਦਿੱਤਾ ਜਾਂਦਾ ਜਿਹੜੇ ਸ਼ਹਿਰ ਜਾਂਦਾ ਜਿਹੜੇ ਇਲਾਕੇ ਜਾਂਦਾ ਉੱਥੇ ਕਰਫਿਊ ਲਾ ਦਿੰਦੇ ਆ ਕੋਈ ਨੇੜੇ ਤੇੜੇ ਕੋਈ ਆ ਨਾ ਸਕੇ ਤੁਸੀਂ ਹਦਾਨ ਰਹਿ ਜਾਓਗੇ ਧੂਰੀ ਅਸੈਂਬਲੀ ਹਲਕਾ ਜਿੱਥੋਂ ਐਮ.ਐਲ.ਏ ਬਣਿਆ ਤੇ ਮੰਤਰੀ ਮੁੱਖ ਮੰਤਰੀ ਬਣਿਆ ਤੂਰੀ ਹਲਕੇ ਮੈਂ ਪਿੱਛੇ ਜੇ ਗਿਆ ਉੱਥੇ ਕੰਧਾਂ 'ਤੇ ਲਿਖਿਆ ਪਿਆ ਲੋਕਾਂ ਨੇ ਲਿਖਿਆ ਹੈ ਜ਼ਿੰਦਗੀ 'ਚ ਕਿਤੇ ਨਾ ਵੋਟ ਪਾਇਆ ਛਾੜੂ ਨੂੰ ਦੇਖੋ ਮੁੱਖ ਮੰਤਰੀ ਬਣਾਇਆ ਤੂਰੀ ਨੇ ਅੱਜ 4 ਸਾਲ ਹੋ ਗਏ ਤਿੰਨ ਵਾਰ ਕ ਲੱਗਿਆ ਤਿੰਨ ਵਾਰ ਤੂਰੀ ਸ਼ਹਿਰ ਵਿੱਚ ਤੁਸੀਂ ਤੁਰ ਨਹੀਂ ਸਕਦੇ ਇੰਨਾ ਮਾੜਾ ਹਾਲ ਸੜਕਾਂ ਦਾ ਪਿੰਡਾਂ 'ਗ ਟੁੱਟ ਸਰਕਾਰ ਟੁੱਟੇ ਪਈ ਆ ਕਿਸੇ ਨੂੰ ਮਿਲਦਾ ਨਹੀਂ ਗੇਈ ਨਹੀਂ ਕਿਉਂਕਿ ਇਹਨੂੰ ਤਾਂ ਪੱਕੀਆਂ-ਪੱਕੀਆਂ ਮਿਲ ਗਈਆਂ ਚੁਰਕਲੇ ਸੁਣਾ ਕੇ ਇਹਨੇ ਗੁੰਮਰਾਹ ਕਰ ਲਿਆ ਇੱਕ ਮੌਕਾ ਦੇ ਦਿਓ ਇੱਕ ਆਪਣੀ ਕੌਮ ਵਿੱਚ ਬੜੀ ਇੱਕ ਖਾਸੀਅਤ ਹੈ ਆਪਾਂ ਨੂੰ ਨਵੀਂ ਚੀਜ਼ ਬੜੀ ਪਸੰਦ ਆਉਂਦੀ ਹੈ ਆ ਨਵਾਂ ਮੋਬਾਈਲ ਆਊਗਾ ਨਾ ਪੁਰਾਣਾ ਛੱਡ ਦੇਣਗੇ ਨਵਾਂ ਲੈ ਲੈਣਗੇ ਜਿਹੜਾ ਉਹਾਂ ਚੰਗਾ ਲੱਗਿਆ ਉਹਨੂੰ ਵੀ ਸਿੱਟ ਦੇਣਗੇ ਐ ਕਰਦੇ ਕਰਦੇ ਤੁਸੀਂ ਦੇਖ ਲਓ 10 ਸਾਲ ਖਰਾਬ ਕਰ ਲੇ ਜਿਹੜਾ ਆ ਕੇ ਤੁਹਾਨੂੰ ਕਹਿੰਦਾ ਕਿ ਅਸੀਂ ਗਾਰੰਟੀ ਦਿੰਦੇ ਆ ਹਾਂਜੀ ਐਤੀ ਇਹਨੂੰ ਦੇ ਦਿਓ ਕੈਪਟਨ ਅਮਰਿੰਦਰ ਸਿੰਘ ਨੇ ਗੁਰਕਾ ਸਾਹਿਬ ਦੀ ਸੌਂ ਖਾਧੀ ਅਸੀਂ ਬੜਾ ਕਿਹਾ ਕਿ ਝੂਠ ਬੋਲਦਾ ਹੈ ਜਿਹੜਾ ਮੱਥਾ ਟੇਕਣ ਦਾ ਜਾਂਦਾ ਨਹੀਂ ਤੇ ਉੱਥੇ ਸਾਹਮਣੇ ਗੁਰਕਾ ਸਾਹਿਬ ਦੀ ਸੌਂ ਖਾ ਲਈ ਆਪਾਂ ਸਾਰਿਆਂ ਨੇ ਮਗਰਬ ਲੱਗ ਗਿਆ ਉਹਦੇ ਬਾਅਦ ਝਾੜੂ ਵਾਲਾ ਦੇਖਿਆ ਕਿ ਇੱਥੇ ਲੋਕੀ ਐਵੇਂ ਕੁਝ ਹੋ ਜਾਂਦੇ ਆ